ਵੈਰੀ ਵੈਰੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਤੇ ਟਾਈਮ ਹੋ ਰਿਹਾ ਮਾਰਨਿੰਗ ਦਾ 8:15 ਦਾ। ਕੰਮ ਵੀ ਚੱਲ ਰਹੇ ਨਾਲ ਨਾਲ, ਪਾਣੀ ਵੀ ਨਹੀਂ ਭੁੱਲਣਾ ਹੈਗਾ, ਪਾਣੀ ਵੀ ਪੀ ਜਾਣਾ। ਮੈਂ ਹੁਣ ਬਾਹਰੋਂ ਆਈ ਸੀ ਕੱਪੜੇ ਧੋ ਕੇ, ਕੱਪੜੇ ਧੋ ਕੇ ਸੁੱਕਣੇ ਪਾਤੇ। ਥੋੜ੍ਹੇ ਜਿਹੇ ਕੱਪੜੇ ਸੀ, ਮੈਂ ਸੈਮੀ ਮਸ਼ੀਨ 'ਚ ਹੀ ਧੋਤੇ ਅੱਜ, ਫੁੱਲੀ ਨਹੀਂ ਚਲਾਈ। ਤੇ ਅੰਦਰ ਦਾਲ ਬਣ ਚੁੱਕੀ ਹੈ ਸਾਬਤ ਮੂੰਗੀ ਦੀ। ਕੁੱਕਰ ਖੋਲ੍ਹ ਕੇ ਮੈਂ ਦੇਖਣਾ, ਅੱਜ ਘੋਟਣੀ ਦਾਲ, ਕੁੱਕਰ ਨਹੀਂ ਖੋਲ੍ਹਿਆ। ਤੇ ਹੁਣ ਮੈਂ ਕਰਦੀ ਹਾਂ ਬ੍ਰੇਕਫਾਸਟ ਦੀ ਤਿਆਰੀ। ਬ੍ਰੇਕਫਾਸਟ ਵਿੱਚ ਅੱਜ ਬਣੂਗਾ ਪਨੀਰ ਪਰੌਂਠਾ। ਮੇਰੇ ਕੋਲ ਸਬਜ਼ੀ ਵੀ ਪਈ ਸੀ ਰਾਤ ਵਾਲੀ ਗਾਜਰ ਮਟਰ ਦੀ, ਤੇ ਮੈਂ ਦਾਲ ਬਣਾ ਲਈ ਕਿਉਂਕਿ ਗਾਜਰ ਮਟਰ ਹੈਗੇ ਸੀਗੇ, ਪਰ ਬੇਟਾ ਇੰਨਾ ਖੁਸ਼ ਹੋ ਕੇ ਖਾਂਦਾ ਨਹੀਂ। ਫਿਰ ਮੈਂ ਕਿਹਾ ਚਲੋ ਮੈਂ ਦਾਲ ਬਣਾ ਲੈਂਦੀ ਹਾਂ ਸਾਬਤ ਮੂੰਗੀ ਦੀ। ਤੇ ਸਬਜ਼ੀ ਦੋਨੇ ਬਚ ਰਹੀਆਂ ਤਾਂ ਸ਼ਾਮ ਨੂੰ ਕੰਮ ਆ ਜਾਣਗੇ, ਸ਼ਾਮ ਨੂੰ ਫਿਰ ਨਾ ਬਣਾਉਣੀ ਪਊਗੀ, ਹੈ ਨਾ। ਐਂ ਕਰਕੇ ਮੈਂ ਨਾਲ ਦਾਲ ਵੀ ਬਣਾ ਲਈ, ਦੋ ਆਪਸ਼ਨਸ ਹੋ ਗਈਆਂ। ਤੇ ਹੁਣ ਪਨੀਰ ਦੀ ਤਿਆਰੀ ਕਰਨੀ ਹੈ, ਪਨੀਰ ਕੱਦੂਕਸ ਕਰਨਾ, ਉਹਦੇ ਵਿੱਚ ਬਰੀਕ ਬਰੀਕ ਪਿਆਜ਼ ਕੱਟ ਕੇ ਪਾਉਣੇ, ਧਨੀਆ ਪਾਉਣਾ, ਉਹ ਤਿਆਰੀ ਕਰਨੀ ਹੈ। ਖਾਵਾਂਗੇ ਬ੍ਰੇਕਫਾਸਟ ਵਿੱਚ ਪਰੌਂਠਾ। ਦਵਿੰਦਰ ਕਹਿੰਦੇ ਮੈਂ ਸਬਜ਼ੀ ਨਾਲ ਖਾਊਂਗਾ। ਮੈਨੂੰ ਗਾਜਰ ਮਟਰ ਸਬਜ਼ੀ ਬਹੁਤ ਟੇਸਟੀ ਲੱਗੀ, ਸਬਜ਼ੀ ਬਣੀ ਵੀ ਬਹੁਤ ਟੇਸਟੀ ਸੀ। ਤੇ ਮੈਂ ਤੇ ਬੇਟਾ ਅਸੀਂ ਦੋਨੇ ਮਾਂ ਪੁੱਤ ਇੱਕ ਇੱਕ ਪਰੌਂਠਾ ਖਾਵਾਂਗੇ। ਅਸੀਂ ਪਨੀਰ ਕੱਦੂਕਸ ਕਰਦੇ ਹਾਂ, ਅੱਜ ਬ੍ਰੇਕਫਾਸਟ ਵਿੱਚ ਪਨੀਰ ਵਾਲਾ ਪਰੌਂਠਾ ਖਾਵਾਂਗੇ। ਤੇ ਪਾਣੀ ਪੀ ਲਈਏ। ਹੈਲਪਰ ਪੋਚਾ ਲਾਤਾ ਅੱਜ, ਕਹਿੰਦੇ ਸਾਡੇ ਕਿਸੇ ਨੇ ਆਉਣਾ, ਮੈਂ ਜਲਦੀ ਕਰ ਜਾ। ਮੈਂ ਕਿਹਾ ਜਲਦੀ ਕਰ ਜਾ। ਚਲੋ ਅੰਦਰੋਂ ਫ੍ਰੀ ਸੀ ਅੱਜ, ਦਵਿੰਦਰ ਵੀ ਬਾਹਰ ਕੰਮ ਕਰ ਰਹੇ ਨੇ, ਗੱਡੀਆਂ ਗੁੱਡੀਆਂ ਧਵਾ ਰਹੇ ਨੇ ਵਿਹੜੇ 'ਚ। ਮੈਂ ਵੀ ਬਾਹਰ ਕੱਪੜੇ ਧੋ ਰਹੀ ਸੀ, ਉਹਨੇ ਅੰਦਰ ਝਾੜੂ ਪੋਚਾ ਕਰਤਾ। ਆ ਕੇ ਹੁਣ ਮੈਂ ਪੱਖੇ ਲਾਈਟਾਂ ਸਾਰਾ ਕੁਛ ਬੰਦ ਕਰਿਆ। ਪਾਣੀ ਪੀ ਕੇ ਫਿਰ ਮੈਂ ਜਾਂਦੀ ਹਾਂ ਕਿਚਨ ਵਿੱਚ, ਕਰਦੀ ਹਾਂ ਬ੍ਰੇਕਫਾਸਟ ਦੀ ਤਿਆਰੀ। ਇੰਨੇ ਸਵੇਰੇ ਸਵੇਰੇ ਕੰਮ ਹੁੰਦੇ ਨੇ, ਨਾਲ ਮੈਂ ਬਹੁਤ ਕੰਮ ਆਪਦੇ ਪਹਿਲਾਂ ਪਲੈਨਿੰਗ ਕਰਕੇ ਚੱਲਦੇ, ਕੁਛ ਨਾ ਕੁਛ ਰਾਤ ਨੂੰ ਕਰਕੇ, ਜਿਵੇਂ ਮਲਾਈ ਕੱਲ੍ਹ ਮੈਂ ਰਿੜਕ ਲਈ, ਵੀ ਸਵੇਰੇ ਕੰਮ ਘੱਟ ਹੋਣ, ਪਰ ਫਿਰ ਵੀ ਹੋ ਜਾਂਦੇ ਨੇ, ਹੈ ਨਾ, ਕਿੰਨੇ ਕੰਮ ਨਿੱਕੇ ਨਿੱਕੇ ਘਰ ਦੇ। ਚਲੋ ਜੀ, ਐਨੀਵੇਜ਼, ਚਲੋ ਵਧੀਆ ਕੰਮ ਲੱਗੇ ਆ, ਬਿਜ਼ੀ ਆ ਆਪਣਾ ਦਿਮਾਗ, ਨਹੀਂ ਤਾਂ ਬੰਦਾ ਵਿਹਲਾ ਬਹਿ ਜਾਂਦਾ, ਦਿਮਾਗ ਫਿਰ ਪਤਾ ਹੀ ਹੈ ਕਿਵੇਂ ਖਰਾਬ ਹੁੰਦਾ, ਹੈ ਨਾ। ਵਧੀਆ, ਚਲੋ ਸ਼ੁਕਰ ਆ ਦਾਤੇ ਦਾ ਵੀ ਕੰਮ ਲਾਇਆ ਹੋਇਆ ਆਪਾਂ ਨੂੰ, ਡਿਊਟੀਆਂ ਲਾਈਆਂ ਹੋਈਆਂ ਨੇ ਆਪਣੀਆਂ। ਧੰਨਵਾਦ ਉਸ ਪਰਮਾਤਮਾ ਦਾ, ਸਾਹ ਚੱਲ ਰਹੇ ਨੇ, ਰਾਜੀ ਖੁਸ਼ੀ ਆਂ, ਤੰਦਰੁਸਤ ਆ। ਚਲੋ ਜੀ, ਪਾਣੀ ਪੀ ਲਈਏ, ਫਿਰ ਪਾਣੀ ਪੀ ਕੇ ਚੱਲਦੇ ਹਾਂ ਕਿਚਨ ਵਿੱਚ। ਇੱਧਰ ਮੈਂ ਤਿਆਰੀ ਕਰ ਲਈ ਪਨੀਰ ਦੇ ਪਰੌਂਠੇ ਦੀ। ਪਨੀਰ ਕੱਦੂਕਸ ਕਰ ਲਿਆ, ਵਿੱਚ ਪਿਆਜ਼ ਧਨੀਆ ਪਾ ਲਿਆ, ਕੁਝ ਐਕਸਟਰਾ ਪਿਆਜ਼ ਧਨੀਆ ਹੋਰ ਪਿਆ, ਹਰੀ ਮਿਰਚ ਵੀ ਇਹਦੇ ਵਿੱਚ ਪਾ ਲਈ ਮੈਂ। ਲੋੜ ਪਊ ਤਾਂ ਪਨੀਰ ਕੱਦੂਕਸ ਕਰਕੇ ਮੈਂ ਹੋਰ ਨਾਲ ਨਾਲ ਐਡ ਕਰ ਲੂੰਗੀ। ਇੱਧਰ ਕੱਢੀ ਪਈ ਦਵਿੰਦਰ ਦੀ ਸਬਜ਼ੀ, ਮਾਈਕ੍ਰੋਵੇਵ 'ਚ ਦੂਸਰੀ ਪਲੇਟ 'ਚ ਪਾ ਕੇ ਇਹਨੂੰ ਕਰਦੀ ਹਾਂ ਗਰਮ। ਤੇ ਖਿੰਡਣ ਖੰਡਾਉਣ ਪਿਆ, ਹਾਲੇ ਘਿਓ ਮੇਰਾ ਰਾਤ ਦਾ ਪਿਆ ਬਾਹਰ, ਫਰਿੱਜ 'ਚ ਜਾ ਕੇ ਰੱਖਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ ਮੈਨੂੰ, ਮੇਰਾ ਭੱਜ ਕੇ ਰੱਖਿਆ ਵਾ। ਇੱਧਰ ਬਣੀ ਪਈ ਹੈ ਦਾਲ, ਹਾਲੇ ਮੈਂ ਘੋਟਣੀ ਆ ਦਾਲ, ਰਸੇ ਵਾਲੀ ਦਾਲ ਬਣਾਉਣੀ ਆ। ਇਹ ਤਾਂ ਸੁੱਕੀ ਬਣੀ ਹੋਈ, ਇੱਕ ਵਾਰ ਰਸੇ ਵਾਲੀ ਬਣਾਉਂਗੀ, ਘੋਟਣੀ ਆ, ਮੇਰਾ ਟਾਈਮ ਲੱਗਿਆ। ਮੂੰਗੀ, ਸਾਬਤ ਮੂੰਗੀ ਤੇ ਛੋਲੇ ਪਾਏ ਸੀ ਵੀ ਤਲੇ ਹੋਏ ਛੋਲੇ ਘੋਟਦੇ ਆ। ਹੁਣ ਦਵਿੰਦਰ ਕਾਹਲੀ ਕਰੀ ਜਾਂਦੇ, ਕਹਿੰਦੇ ਮੇਰਾ ਫੁਲਕਾ ਬਣਾ ਦੇ। ਉਹਨਾਂ ਨੂੰ ਫੁਲਕਾ ਬਣਾਉਣੀ ਆ, ਕਰਦੀ ਹਾਂ ਸਬਜ਼ੀ ਗਰਮ।
ਇਹ ਸੀ ਮੇਰਾ ਅੱਜ ਦਾ ਬ੍ਰੇਕਫਾਸਟ, ਪਨੀਰ ਵਾਲਾ ਪਰੌਂਠਾ। ਇੱਕ ਮੈਂ ਹੈਵੀ ਜਿਹਾ ਪਰੌਂਠਾ ਬਣਾ ਲਿਆ ਸੀ, ਨਾਲ ਮੈਂ ਦਹੀਂ ਲਈ ਆ। ਪਰੌਂਠੇ ਖਾਣ ਨੂੰ ਦਿਲ ਕਰੇ, ਕਦੇ ਕਦੇ ਪਰੌਂਠਾ ਵੀ ਖਾਣਾ ਚਾਹੀਦਾ।
ਟਾਈਮ ਹੋ ਰਿਹਾ 10:30 ਦਾ ਤੇ ਮੈਂ ਹੁਣ ਨਹਾ ਕੇ ਫ੍ਰੀ ਹੋਈ ਹਾਂ, ਕੱਪੜੇ ਤੈਅ ਕਰ ਰਹੀ ਹਾਂ। ਕੱਪੜੇ ਉਤਾਰ ਕੇ ਪਹਿਲਾਂ ਅੰਦਰ ਰੱਖ ਗਈ ਸੀ ਨਹਾਉਣ ਤੋਂ ਪਹਿਲਾਂ, ਤੈਅ ਹੁਣ ਕਰਦੀ ਹਾਂ। ਸੁੱਕ ਗਏ ਸੀ, ਧੁੱਪ ਬਹੁਤ ਤੇਜ਼ ਆ, ਪਾਣੀ ਨਾਲ ਧੋ ਲਈਏ ਜਲਦੀ, ਸਵੇਰੇ ਸੁੱਕ ਜਾਂਦੇ ਨੇ। ਥੋੜ੍ਹੇ ਕੱਪੜੇ ਸੀ ਅੱਜ ਮੈਂ ਸੈਮੀ ਮਸ਼ੀਨ ਚਲਾ ਕੇ ਧੋ ਲਏ, ਫੁੱਲੀ ਵਾਲਾ ਲੋਡ ਹੈ ਨਹੀਂ ਸੀ, ਇੰਨੇ ਜ਼ਿਆਦਾ ਹੈ ਨਹੀਂ ਸੀ ਕੱਪੜੇ। ਤੈਅ ਕਰਕੇ ਫਿਰ ਆਪਾਂ ਉਹਦੀ ਥਾਂ ਟਿਕਾ ਦੂੰ। ਮੈਂ ਕਿਹਾ ਬੈੱਡ ਖਾਲੀ ਹੋਊਗਾ ਫਿਰ, ਹੈ ਨਾ, ਬੈੱਡ 'ਤੇ ਪਏ ਵੀ ਢੇਰ ਜਿਹਾ ਲੱਗਿਆ ਬੁਰਾ ਲੱਗਦਾ। ਮੈਨੂੰ ਆਦਤ ਨਹੀਂ ਹੈਗੀ ਪਹਿਲੇ ਦਿਨ ਵੀ ਮੈਂ ਢੇਰ ਜਿਹਾ ਮਾਰ ਕੇ ਰੱਖਾਂ, ਠਹਿਰ ਕੇ ਕਰਦੀ ਹਾਂ, ਜੇ ਟਾਈਮ ਲੱਗੂ ਫੇਰ ਕਰੂੰ, ਨਹੀਂ। ਮੈਨੂੰ ਐਂ ਹੁੰਦਾ ਵੀ ਜੇ ਕੱਪੜੇ ਇੱਕ ਵਾਰ ਉਤਾਰ ਲਏ, ਬੈੱਡ 'ਤੇ ਢੇਰ ਨਾ ਮਾਰਾਂ। ਜੇ ਮੈਂ ਕਿਚਨ 'ਚ ਬਿਜ਼ੀ ਕੰਮ ਕਰ ਰਹੀ ਫਿਰ ਕੀ ਕਹਿਣਾ, ਥੋੜ੍ਹਾ ਟਾਈਮ ਵੀ ਮੈਂ ਰੱਖਦਾ, ਨਹੀਂ ਤਾਂ ਮੈਂ ਨਾਲ ਦੀ ਨਾਲ ਤੈਅ ਕਰਕੇ ਸੰਭਾਲ ਦਿੰਦੀ ਹੁੰਦੀ ਹਾਂ। ਪ੍ਰੈਸ ਵਾਲੇ ਸੇਮ ਡੇ ਪ੍ਰੈਸ ਕਰ ਦੂੰਗੀ, ਤੈਅ ਵਾਲੇ ਤੈਅ ਕਰਕੇ ਸੰਭਾਲ ਦੂੰ। ਬਸ ਇਹੀ ਰੂਟੀਨ ਆ ਮੇਰਾ ਸ਼ੁਰੂ ਤੋਂ ਹੀ। ਹਾਲੇ ਦਵਿੰਦਰ ਕਈ ਵਾਰ ਕਹਿੰਦੇ ਨੇ ਵੀ ਮੇਰੇ ਕੱਪੜਿਆਂ 'ਤੇ ਘੱਟ ਪ੍ਰੈਸ ਮਾਰਿਆ ਕਰ ਤੂੰ। ਹੁਣ ਜਿਵੇਂ ਗਰਮੀਆਂ 'ਚ ਘਰੇ ਪਾਉਣ ਵਾਲੇ ਕੁੜਤੇ ਪਜਾਮੇ ਹੁੰਦੇ ਨੇ, ਉਹ ਵੀ ਮੈਂ ਪ੍ਰੈਸ ਕਰ ਦਿੰਦੀ ਹਾਂ। ਫਿਰ ਇਹ ਕਹਿੰਦੇ ਨੇ ਮੇਰੇ ਕੱਪੜੇ 'ਤੇ ਇੰਨੀ ਪ੍ਰੈਸ ਨਾ ਮਾਰਿਆ ਕਰ। ਪਤਾ ਨਹੀਂ ਮੇਰੇ ਤੋਂ ਪ੍ਰੈਸ ਤੋਂ ਬਿਨਾਂ ਕੱਪੜੇ ਅਲਮਾਰੀ ਧਰੇ ਨਹੀਂ ਜਾਂਦੇ, ਮੈਂ ਧਰ ਹੀ ਨਹੀਂ ਸਕਦੀ ਪ੍ਰੈਸ ਤੋਂ ਬਿਨਾਂ। ਮੈਨੂੰ ਹੁੰਦਾ ਜਿਹੜੇ ਕੱਪੜੇ ਨੂੰ ਪ੍ਰੈਸ ਦੀ ਲੋੜ ਆ ਕਾਟਨ ਦਾ ਵੀ, ਉਹ 'ਤੇ ਪ੍ਰੈਸ ਵੱਜਣੀ ਚਾਹੀਦੀ ਹੈ, ਤਾਂ ਹੀ ਸਾਡੇ ਕੱਪੜੇ ਫਟਾਫਟ ਫਟਦੇ ਨਹੀਂ ਹੈਗੇ, ਵਧੀਆ ਕੰਡੀਸ਼ਨ 'ਚ ਪਏ ਰਹਿੰਦੇ ਨੇ, ਕਿਉਂਕਿ ਮੈਂ ਕੇਅਰ ਬਹੁਤ ਜ਼ਿਆਦਾ ਕਰਦੀ ਹਾਂ ਕੱਪੜਿਆਂ ਦੀ। ਅਤੇ ਹੁਣ ਦੁਪਹਿਰ ਤੱਕ, ਲੰਚ ਤੱਕ, 1 ਵਜੇ ਤੱਕ ਮੇਰਾ ਟਾਈਮ ਆ, ਚਾਹੇ ਮੈਂ ਸੌਵਾਂ, ਚਾਹੇ ਮੈਂ ਪਾਠ ਕਰਾਂ, ਚਾਹੇ ਮੈਂ ਫੋਨ 'ਤੇ ਜ਼ੋਰ ਦੇ ਦਾਂ, ਹੈ ਨਾ, 1 ਵਜੇ ਤੱਕ ਮੈਂ ਪੂਰਾ ਹੁਣ ਰੈਸਟ ਕਰੂੰਗੀ। 1 ਵਜੇ ਕਿਚਨ 'ਚ ਜਾਊਂਗੀ, ਲੰਚ ਕਰੂੰਗੀ, ਉਸ ਤੋਂ ਬਾਅਦ ਮੈਂ ਕੰਮ ਸ਼ੁਰੂ ਕਰ ਲੈਂਦੀ ਹੁੰਦੀ ਹਾਂ। ਅੱਜ ਡੀਪ cleaning, ਸਾਫ਼ ਸਫਾਈ ਕੁਛ ਵੀ ਨਹੀਂ ਕਰੀ ਘਰ ਦੀ, ਅਤੇ ਵਾਸ਼ਰੂਮ ਡੀਪ ਕਲੀਨ ਕਰਨ ਵਾਲਾ ਉਹ ਮੈਂ ਸੋਚ ਰਹੀ ਹਾਂ ਵੀ ਮੈਂ ਸ਼ਾਮ ਨੂੰ ਕਰ ਲੂੰਗੀ, ਚਾਹੇ ਲੰਚ ਤੋਂ ਬਾਅਦ ਕਰ ਲਾਂ, ਚਾਹੇ ਮੈਂ ਆਪਦੀ ਚਾਹ ਚੂਹ ਪੀ ਕੇ ਫਿਰ ਕਰ ਲਾਂ, ਕਿਉਂਕਿ ਸ਼ਾਮ ਨੂੰ ਮੈਂ ਦਾਲ ਸਬਜ਼ੀ ਕੁਛ ਨਹੀਂ ਬਣਾਉਣੀ। ਗਾਜਰਾਂ ਰਾਤ ਵਾਲੀਆਂ ਪਈਆਂ ਨੇ, ਦਾਲ ਵੀ ਬਣਾਈ ਸਵੇਰੇ, ਉਹ ਵੀ ਸਾਨੂੰ ਬਚ ਰਹੂਗੀ, ਸ਼ਾਮ ਵਾਸਤੇ ਬਹੁਤ ਆ। ਅਤੇ ਬਾਥਰੂਮ ਡੀਪ ਕਲੀਨ ਕਰ ਲੂੰ, ਕਿਉਂਕਿ ਸਵੇਰੇ ਫਿਰ ਕੰਮਾਂ 'ਚ ਟਾਈਮ ਨਹੀਂ ਲੱਗਦਾ ਹੈਗਾ, ਅਤੇ ਜਦੋਂ ਡੀਪ ਕਲੀਨ ਕਰਦੇ ਟਾਈਮ ਜ਼ਿਆਦਾ ਲੱਗਦਾ, ਅੱਧਾ ਪੌਣਾ ਘੰਟਾ ਲੱਗ ਜਾਂਦਾ। ਇਸ ਕਰਕੇ ਸ਼ਾਮ ਨੂੰ ਵੀ ਦੇਖੂੰਗੀ ਡੀਪ cleaning ਦਾ, ਇਹ ਵੀ ਸ਼ਾਮ ਨੂੰ ਕੰਮ ਖਤਮ ਕਰ ਦੂੰਗੀ।
ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਇੱਕ ਬਿਸਕਿਟ ਕੇਕ ਦੀ ਰੈਸਪੀ, ਬਿਸਕਿਟ chocolate cake. ਇਹ ਮੈਂ ਚਾਕਲੇਟ ਬਿਸਕਿਟਸ ਕੱਲ੍ਹ ਪੀਸ ਕੇ ਰੱਖੇ ਸੀ ਪਾਊਡਰ ਬਣਾ ਕੇ, ਅਤੇ ਇਹਦਾ ਮੈਂ ਅੱਜ ਕੇਕ ਬਣਾ ਰਹੀ ਹਾਂ। ਅਤੇ ਇਹਨੂੰ ਮੈਂ ਬਿਸਕਿਟ ਪਾਊਡਰ ਨੂੰ ਲੈ ਲੂੰਗੀ ਬਾਊਲ ਵਿੱਚ, ਅੰਦਾਜ਼ੇ ਨਾਲ ਹੀ ਲੈ ਰਹੀ ਮੈਂ, ਬਹੁਤ ਛੋਟਾ ਘੱਟ ਕੁਆਂਟਿਟੀ ਵਿੱਚ ਬਣਾਉਣਾ ਜਿਹੜਾ ਅੱਜ ਅੱਜ ਖਾਧਾ ਜਾਵੇ, ਕਿਉਂਕਿ ਮੈਂ ਚਾਕਲੇਟ ਸੌਸ ਵਾਲਾ ਬਣਾਉਂਗੀ, ਹੈ ਨਾ। ਫਿਰ ਉਹ ਇੱਕ ਦਵਿੰਦਰ ਪਸੰਦ ਨਹੀਂ ਕਰਦਾ ਚਾਕਲੇਟ ਵਾਲਾ, ਮੈਂ ਵੀ ਕਿੰਨਾ ਖਾ ਲੂੰਗੀ, ਬੇਟਾ ਖਾਊਗਾ, ਇਹ ਕਹਿ ਲਓ ਬਸ। ਇਸ ਕਰਕੇ ਮੈਂ ਥੋੜ੍ਹੀ ਕੁਆਂਟਿਟੀ 'ਚ ਬਣਾ ਰਹੀ ਹਾਂ। ਬਿਸਕਿਟਸ ਦਾ ਪਾਊਡਰ ਲੈ ਲਿਆ, ਇਹਦੇ ਵਿੱਚ ਮੈਂ ਅੱਧਾ ਕੁ ਚਮਚ ਪਾਉਂਗੀ ਬੇਕਿੰਗ ਪਾਊਡਰ ਦਾ। ਜਦੋਂ ਆਪਾਂ ਬਿਸਕਿਟ ਕੇਕ ਬਣਾਉਣੇ ਨਾ, ਉਹਦੇ ਵਿੱਚ ਇਕੱਲਾ ਬੇਕਿੰਗ ਪਾਊਡਰ ਪੈਂਦਾ, ਬੇਕਿੰਗ ਸੋਡਾ ਨਹੀਂ ਪੈਂਦਾ। ਅੱਧਾ ਚਮਚ ਬੇਕਿੰਗ ਪਾਊਡਰ ਦਾ ਅਤੇ
ਇਹਦੇ ਵਿੱਚ ਪਾ ਲਿਆ ਮੈਂ ਕੋਕੋਆ ਪਾਊਡਰ। ਵੈਸੇ ਤਾਂ ਬਿਸਕਿਟਸ ਚਾਕਲੇਟ ਫਲੇਵਰ ਦੇ ਨੇ, ਪਰ ਫਿਰ ਵੀ ਤੁਸੀਂ ਹੋਰ ਜ਼ਿਆਦਾ ਚਾਕਲੇਟ ਫਲੇਵਰ ਚਾਹੁੰਦੇ ਹੋ ਤਾਂ ਕੋਕੋਆ ਪਾਊਡਰ ਪਾ ਸਕਦੇ ਹੋ, ਨਹੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਇੱਕ ਚਮਚ ਭਰ ਕੇ ਮੈਂ ਐਡ ਕਰ ਲਿਆ ਇਹਦੇ ਵਿੱਚ ਕੋਕੋਆ ਪਾਊਡਰ। ਇਹਨਾਂ ਹੋਰ ਜ਼ਿਆਦਾ ਡਾਰਕ chocolate cake ਬਣੂਗਾ। ਚੀਨੀ ਮੈਂ ਨਹੀਂ ਪਾਈ ਕਿਉਂਕਿ ਬਿਸਕਿਟਸ ਆਲਰੇਡੀ ਮਿੱਠੇ ਹੁੰਦੇ ਨੇ। ਅਤੇ ਇਹਦੇ ਵਿੱਚ ਮੈਂ ਕੋਈ ਆਇਲ ਬਟਰ ਕੁਛ ਵੀ ਨਹੀਂ ਪਾਇਆ ਕਿਉਂਕਿ ਜਦੋਂ ਬਿਸਕਿਟਸ ਬਣਦੇ ਨੇ ਆਲਰੇਡੀ ਉਹਦੇ ਵਿੱਚ ਆਇਲ ਬਟਰ ਪਾਇਆ ਹੁੰਦਾ। ਸਿਰਫ ਮੈਂ ਦੁੱਧ ਪਾ ਰਿਹਾ ਰੂਮ ਟੈਂਪਰੇਚਰ ਦਾ, biscuits powder, baking powder ਪਾਇਆ ਇਹਦੇ ਵਿੱਚ ਮੈਂ ਅਤੇ ਕੋਕੋਆ ਪਾਊਡਰ ਪਾਇਆ। ਦੁੱਧ ਨਾਲ ਇਹਨੂੰ ਅੱਛੀ ਤਰ੍ਹਾਂ ਆਪਾਂ ਇੱਕ ਬੈਟਰ ਬਣਾ ਲਾਂਗੇ। ਅਤੇ ਇਹਦੇ ਵਿੱਚ ਮੈਂ ਪਾ ਲਿਆ ਚਾਕਲੇਟ ਐਸੈਂਸ। ਤੁਸੀਂ ਵਨੀਲਾ ਐਸੈਂਸ ਵੀ ਪਾ ਸਕਦੇ ਹੋ, ਚਾਕਲੇਟ ਐਸੈਂਸ ਵੀ ਪਾ ਸਕਦੇ ਹੋ। ਜੇ ਨਹੀਂ ਕੁਛ ਪਾਉਂਗੇ ਤਾਂ ਵੀ ਇੱਕ ਅੱਛਾ ਫਲੇਵਰ ਆ ਜੂ, ਕਿਉਂਕਿ ਬਿਸਕਿਟਸ ਆਪਣੇ ਆਲਰੇਡੀ ਚਾਕਲੇਟ ਫਲੇਵਰ 'ਚ ਨੇ। ਐਂ ਕਹਿ ਲਓ ਵੀ ਇਹ ਕੇਕ ਵਿੱਚ ਅੱਧਾ ਸਮਾਨ ਪੈਂਦਾ, ਜ਼ਿਆਦਾ ਸਮਾਨ ਦੀ ਲੋੜ ਨਹੀਂ ਹੁੰਦੀ। ਅਤੇ ਬਿਲਕੁਲ ਰੂਮ ਟੈਂਪਰੇਚਰ ਦਾ ਹਲਕਾ ਜਿਹਾ ਕੋਸਾ ਜਿਹਾ ਦੁੱਧ ਪਾ ਕੇ ਆਪਾਂ ਇੱਕ ਅੱਛਾ ਬੈਟਰ ਬਣਾ ਲਾਂਗੇ, ਸਮੂਥ ਜਿਹਾ ਬੈਟਰ, ਬਹੁਤ ਜ਼ਿਆਦਾ ਪਤਲਾ ਨਹੀਂ, ਬਹੁਤ ਜ਼ਿਆਦਾ ਗਾੜ੍ਹਾ ਨਹੀਂ, ਇੱਕ ਅੱਛਾ ਜਿਹਾ ਬੈਟਰ ਬਣਾ ਲਾਂਗੇ। ਅਤੇ ਇਹ ਬੈਟਰ ਨੂੰ ਆਪਾਂ ਟਰਾਂਸਫਰ ਕਰ ਲਾਂਗੇ ਕੇਕ ਟਿਨ 'ਚ। ਕੇਕ ਟਿਨ ਆਪਾਂ ਪਹਿਲਾਂ ਹੀ ਗਰੀਸ ਕਰਕੇ ਰੱਖਣਾ, ਆਇਲ ਲਗਾ ਕੇ ਅਤੇ ਮੈਦਾ ਛਿੜਕ ਕੇ ਸਾਰੀਆਂ ਸਾਈਡਸ 'ਤੇ, ਤਾਂ ਕਿ ਕੇਕ ਆਪਣਾ ਈਜ਼ੀਲੀ ਬਾਹਰ ਨਿਕਲ ਆਵੇ। ਜੇ ਕੇਕ ਹੀ ਬਾਹਰ ਨਹੀਂ ਨਿਕਲੂਗਾ, ਆਪਣਾ ਕੇਕ ਟੁੱਟ ਜਾਊਗਾ ਨਾ, ਫਿਰ ਕੇਕ ਬਣਾਏ ਦਾ ਕੀ ਫਾਇਦਾ, ਫਿਰ ਆਪਣਾ ਮਨ ਖਰਾਬ ਹੋ ਜਾਂਦਾ ਚੀਜ਼ ਬਣਾ ਕੇ। ਇਸ ਕਰਕੇ ਕੇਕ ਟਿਨ ਹਮੇਸ਼ਾ ਅੱਛੀ ਤਰ੍ਹਾਂ ਪਹਿਲਾਂ ਹੀ ਗਰੀਸ ਕਰਕੇ ਰੱਖੋ। ਸਾਰਾ ਟਰਾਂਸਫਰ ਕਰਕੇ ਕੇਕ ਮਟੀਰੀਅਲ ਹਲਕਾ ਜਿਹਾ ਇਹਨੂੰ ਇੱਦਾਂ ਆਪਾਂ ਟੈਪ ਟੈਪ ਕਰ ਦਾਂਗੇ ਤਾਂ ਕਿ ਵਿੱਚੋਂ ਏਅਰ ਬਬਲਸ ਜੇ ਨਿਕਲ ਜਾਣ ਟਿਨ 'ਚ। ਹੁਣ ਆਪਾਂ ਇਹਨੂੰ ਰੱਖ ਦਿੰਦੇ ਅਵਨ 'ਚ। ਮੈਂ ਨਮਕ ਪਾ ਕੇ ਰੱਖਿਆ ਹੋਇਆ ਪਤੀਲੇ ਵਿੱਚ, ਗਰਮ ਕਰਤਾ ਸੀ, ਗੈਸ ਔਨ ਕਰਤਾ ਸੀ ਅਤੇ ਗੈਸ ਹੁਣ ਆਪਾਂ ਮੀਡੀਅਮ ਕਰ ਦਾਂਗੇ 5 ਮਿੰਟ ਲਈ, ਉਸ ਤੋਂ ਬਾਅਦ ਆਪਾਂ ਸਲੋ ਕਰ ਦਾਂਗੇ। ਅਤੇ ਕੇਕ ਇੰਨੀ ਜਲਦੀ ਬਣ ਗਿਆ ਸੀ ਕਿਉਂਕਿ ਮਟੀਰੀਅਲ ਬਹੁਤ ਜ਼ਿਆਦਾ ਥੋੜ੍ਹਾ ਸੀਗਾ। ਜੇ ਜ਼ਿਆਦਾ ਮਟੀਰੀਅਲ ਹੋਵੇ ਫਿਰ ਜ਼ਿਆਦਾ ਟਾਈਮ ਲੱਗਦਾ। ਸਿਰਫ ਅੱਧੇ ਘੰਟੇ ਦੇ ਵਿੱਚ ਕੇਕ ਬਣ ਗਿਆ ਸੀਗਾ। ਅਤੇ ਹੁਣ ਮੈਂ ਕੇਕ ਕੱਢਤਾ ਬਾਹਰ, ਇਹਨੂੰ ਢੱਕ ਕੇ ਪੌਣੇ ਨਾਲ ਰੱਖ ਦਿੰਦੇ ਹਾਂ। ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਅੱਗੇ ਦੇਖਾਂਗੇ। ਤੇ ਹੁਣ ਮੈਂ ਬਣਾ ਰਹੀ ਹਾਂ ਚਾਕਲੇਟ ਸੌਸ ਔਰ ਚਾਕਲੇਟ ਗਨਾਸ਼ ਕਹਿ ਸਕਦਾ। ਇੱਕ ਕੌਲੀ ਦੁੱਧ ਦੀ ਲਈ ਹੈ ਮੈਂ, ਅੱਧੀ ਕੌਲੀ ਚੀਨੀ ਦੀ, ਚੀਨੀ ਥੋੜ੍ਹੀ ਘੱਟ ਲਈ ਹੈ ਮੈਂ, ਤੁਸੀਂ ਅੱਧੀ ਕੌਲੀ ਲੈ ਲਿਓ। ਇਹਦੇ ਵਿੱਚ ਮੈਂ ਪਾ ਰਹੀ ਹਾਂ ਕੋਰਨ ਫਲਾਰ ਪਾਊਡਰ, ਇਹਨੂੰ ਗਾੜ੍ਹਾ ਕਰਨ ਵਾਸਤੇ 1.5 ਚਮਚ ਪਾ ਰਹੀ ਹਾਂ। ਤੁਸੀਂ ਜੇ ਕੋਰਨ ਫਲਾਰ ਪਾਊਡਰ ਨਹੀਂ ਹੋਊਗਾ, ਤੁਸੀਂ 1 ਚਮਚ ਮੈਦਾ ਪਾ ਲਓ ਇਹਦੀ ਜਗ੍ਹਾ 'ਤੇ। ਅਤੇ ਇਹਦੇ ਵਿੱਚ ਹੁਣ ਮੈਂ ਪਾਉਂਗੀ ਕੋਕੋਆ ਪਾਊਡਰ, ਜਾਂ ਕਿ ਆਪਣੀ ਚਾਕਲੇਟ ਸੌਸ ਜਿਹੜੀ ਬਣੂਗੀ ਨਾ, ਚਾਕਲੇਟ ਫਲੇਵਰ 'ਚ ਆਪਾਂ ਨੂੰ ਚਾਹੀਦੀ ਆ, ਇਸ ਕਰਕੇ ਕੋਕੋਆ ਪਾਊਡਰ ਆਪਾਂ ਨੂੰ ਪਾਉਣਾ ਹੀ ਪੈਣਾ। ਇਹ ਚੀਜ਼ਾਂ ਇਹਦੇ ਵਿੱਚ ਮੈਂ ਪਾਈਆਂ ਨੇ ਔਰ ਕੋਰਨ ਫਲਾਰ ਨਾਲ ਆਪਣੀ ਸੌਸ ਆ ਜਿਹੜੀ ਗਾੜ੍ਹੀ ਹੋਊਗੀ। ਚੀਨੀ ਤੁਸੀਂ ਅੱਧੀ ਕੌਲੀ ਲੈ ਲਿਓ, ਮੈਂ ਹਲਕਾ ਜਿਹਾ ਮਿੱਠਾ ਘੱਟ ਹੀ ਰੱਖਿਆ ਕਿਉਂਕਿ ਕੇਕ 'ਤੇ ਮੈਂ ਪਾਉਂਗੀ ਸੌਸ, ਕੇਕ ਵੀ ਮਿੱਠਾ ਹੀ ਆ। ਅਤੇ ਉਸ ਤੋਂ ਬਾਅਦ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਰੱਖ ਦਾਂਗੇ ਗੈਸ 'ਤੇ, ਗੈਸ ਔਨ ਕਰ ਲਾਂਗੇ ਅਤੇ ਗੈਸ 'ਤੇ ਰੱਖ ਲਾਂਗੇ। ਜਿਵੇਂ ਜਿਵੇਂ ਗਰਮ ਹੋਣਾ ਸ਼ੁਰੂ ਹੋਊਗਾ, ਗੈਸ ਤੁਸੀਂ ਹਲਕਾ ਹਲਕਾ ਘਟਾਈ ਚੱਲਿਓ, ਨਹੀਂ ਤਾਂ ਇਹਨੇ ਇੱਕਦਮ ਜਦੋਂ ਗਾੜ੍ਹਾ ਹੋ ਗਿਆ ਨਾ, ਫਿਰ ਕਈ ਵਾਰ ਸੜਨ ਦਾ ਵੀ ਡਰ ਰਹਿੰਦਾ।
ਇਹ ਜਿਵੇਂ ਜਿਵੇਂ ਗਰਮ ਹੋਈ ਚੱਲੂ, ਸਾਰਾ ਕੁਛ ਮਿਕਸ ਹੋਈ ਚੱਲੂ, ਨਾਲੇ ਗਾੜਾ ਹੋਈ ਚੱਲੂ। ਆਪਾਂ ਹਿਲਾਈ ਜਾਣਾ, ਹਿਲਾਉਣੋਂ ਨਹੀਂ ਹਟਣਾ। ਦੇਖੋ, ਦੇਖਦੇ ਦੇਖਦੇ ਦੇਖੋ ਕਿੰਨੀ ਸੌਸ ਇਹ ਗਾੜੀ ਹੋ ਗਈ ਨਾ। ਹੁਣ ਆਪਾਂ ਗੈਸ ਬਿਲਕੁਲ ਸਲੋ ਕਰ ਦੇਣਾ, ਸਿਮ, ਬਿਲਕੁਲ ਸਿਮ ਕਰ ਦੇਣਾ ਜਿਵੇਂ ਜਿਵੇਂ ਗਾੜੀ ਹੋਊ, ਕਿਉਂਕਿ ਆਪਣੀ ਸੌਸ ਇਹ ਫਿਰ ਜਲ ਸਕਦੀ ਹੈ ਹਾਈ ਗੈਸ 'ਤੇ। ਹੁਣ ਮੈਂ ਗੈਸ ਬੰਦ ਕਰਤਾ, ਸੌਸ ਆਲਰੇਡੀ ਬਣ ਚੁੱਕੀ ਹੈ, ਕਿਉਂਕਿ ਠੰਡੀ ਹੋ ਕੇ ਇਹਨੇ ਹੋਰ ਵੀ ਗਾੜੀ ਹੋਣਾ। ਹੁਣ ਇਹਦੇ ਵਿੱਚ ਐਟ ਲਾਸਟ ਮੈਂ ਪਾ ਰਹੀ ਹਾਂ ਚਾਕਲੇਟ ਐਸੈਂਸ 2-4 ਕੁ ਬੂੰਦਾਂ ਅਤੇ ਇੱਕ ਅੱਧਾ ਕੁ ਚਮਚ ਘਰ ਵਾਲੇ ਬਟਰ ਦਾ। ਤੁਸੀਂ ਦੂਸਰਾ ਰੈਡੀਮੇਡ ਬਟਰ ਵੀ ਪਾ ਸਕਦੇ ਹੋ ਬਾਜ਼ਾਰ ਵਾਲਾ, ਮੈਂ ਘਰ ਵਾਲਾ ਬਟਰ ਪਾ ਤਾ। ਇਹ ਨਾ ਸੌਸ 'ਤੇ ਥੋੜ੍ਹੀ ਚਮਕ ਆ ਜੂ, ਸ਼ਾਈਨਿੰਗ ਜਿਹੀ ਆ ਜੂਗੀ, ਸੌਸ ਅੱਛੀ ਲੱਗੂ ਦੇਖਣ ਨੂੰ, ਇੱਕ ਚਮਕ ਜਿਹੀ ਆ ਜੂਗੀ। ਅਤੇ ਆਪਣੀ ਸੌਸ, ਚਾਕਲੇਟ ਸੌਸ ਬਣ ਕੇ ਤਿਆਰ ਆ। ਤੁਸੀਂ ਇਹ ਕੇਕ 'ਤੇ, ਡੈਜ਼ਰਟਸ 'ਤੇ, ਈਵਨ ਆਪਣੀ ਕੋਈ ਆਈਸਕ੍ਰੀਮ ਹੁੰਦੀ ਹੈ ਜਿਵੇਂ ਵਨੀਲਾ ਆਈਸਕ੍ਰੀਮ, ਉਹ 'ਤੇ ਸੌਸ ਬਹੁਤ ਅੱਛੀ ਲੱਗਦੀ ਹੈ। ਇਸ ਤਰ੍ਹਾਂ ਤੁਸੀਂ ਖਾ ਸਕਦੇ ਹੋ, ਬਣਾ ਕੇ ਫਰਿੱਜ ਵਿੱਚ ਰੱਖ ਲਓ, ਹਫ਼ਤਾ ਇਹ ਖਰਾਬ ਨਹੀਂ ਹੁੰਦੀ। ਚਾਹੇ ਤੁਸੀਂ ਬੱਚਿਆਂ ਨੂੰ ਦੁੱਧ ਵਿੱਚ ਪਾ ਕੇ ਸ਼ੇਕ ਬਣਾ ਕੇ ਵੀ ਦੇ ਸਕਦੇ ਹੋ, ਚਾਕਲੇਟ ਸ਼ੇਕ ਬਣਾ ਕੇ ਦੇ ਸਕਦੇ ਹੋ, ਪਾ ਕੇ ਸਿਰਪ ਬਣਾ ਕੇ, ਚਾਕਲੇਟ ਸਿਰਪ ਬਣ ਗਿਆ ਯਾਨੀ ਕਿ। ਹੁਣ ਆਪਾਂ ਕੇਕ ਟਿਨ 'ਚੋਂ ਕੱਢ ਲੈਂਦੇ ਬਾਹਰ। ਬਹੁਤ ਈਜ਼ੀਲੀ ਦੇਖੋ ਨਿਕਲਿਆ ਆ। ਆਟਾ ਜਿਹਾ ਜਿਹੜਾ ਸਾਈਡ 'ਤੇ ਲੱਗਿਆ ਸੀ, ਮੈਂ ਇੱਦਾਂ ਝਾੜ ਦੂੰਗੀ। ਬਿਲਕੁਲ ਚਿਪਕਿਆ ਨਹੀਂ, ਬਹੁਤ ਸੋਫਟ ਕੇਕ ਬਣਿਆ। ਮੈਂ ਬਣਾਇਆ ਥੋੜ੍ਹਾ ਸੀ, ਥੋੜ੍ਹੀ ਮਟੀਰੀਅਲ ਦਾ ਬਣਾਇਆ ਸੀਗਾ। ਅਤੇ ਇਹਦੇ ਉੱਪਰ ਆਪਾਂ ਪਾਵਾਂਗੇ ਸੌਸ, ਪਰ ਉੱਪਰ ਸੌਸ ਪਾਉਣ ਤੋਂ ਪਹਿਲਾਂ ਮੈਂ ਕੇਕ ਨੂੰ ਦੋ ਪਾਰਟਸ 'ਚ ਡਿਵਾਈਡ ਕਰੂੰਗੀ ਸੈਂਟਰ 'ਚੋਂ, ਕਿਉਂਕਿ ਮੈਂ ਵਿੱਚ ਇੱਕ ਲੇਅਰ ਚਾਕਲੇਟ ਸੌਸ ਦੀ, ਚਾਕਲੇਟ ਗਨਾਸ਼ ਦੀ ਲਗਾਉਂਗੀ, ਤਾਂ ਕਿ ਵਿੱਚੋਂ ਵੀ ਨਾ ਕੇਕ ਵਾਂਗੂ, ਪੇਸਟਰੀ ਵਾਂਗੂ ਚਾਕਲੇਟ ਫਲੇਵਰ ਆਵੇ। ਬਹੁਤ ਜ਼ਿਆਦਾ ਟੇਸਟੀ ਲੱਗਦਾ। ਦੇਖੋ ਵਿੱਚ ਵਿੱਚ ਗਲੀਆਂ ਗਲੀਆਂ ਜਿਹੜੀਆਂ ਹੁੰਦੀਆਂ ਨੇ, ਇਹ ਨਿਸ਼ਾਨੀ ਹੁੰਦੀ ਹੈ ਕੇਕ ਦੀ ਅੱਛੀ ਤਰ੍ਹਾਂ ਪੱਕਣ ਦੀ। ਸੋ ਮੈਂ ਵਿਚਲੀ ਲੇਅਰ 'ਤੇ ਵੀ ਜਿਹੜੀ ਮੈਂ ਚਾਕਲੇਟ ਸੌਸ ਬਣਾਈ ਹੈ ਸਪਰੈਡ ਕਰ ਦੂੰਗੀ। ਇੰਨਾ ਜ਼ਿਆਦਾ ਟੇਸਟੀ ਲੱਗਦਾ ਨਾ, ਤੁਸੀਂ ਜੱਜ ਹੀ ਨਹੀਂ ਕਰ ਸਕਦੇ ਵੀ ਤੁਸੀਂ ਇਹ ਬਿਸਕਿਟਸ ਵਾਲਾ ਕੇਕ ਖਾ ਰਹੇ ਹੋ ਕਿ ਕੋਈ ਅੱਛੀ ਤੁਸੀਂ ਚਾਕਲੇਟ ਪੇਸਟਰੀ ਖਾ ਰਹੇ ਹੋਗੇ। ਤੁਸੀਂ ਬਿਲਕੁਲ ਜੱਜ ਹੀ ਨਹੀਂ ਕਰ ਸਕੋਗੇ, ਇੰਨਾ ਜ਼ਿਆਦਾ ਟੇਸਟੀ ਲੱਗਦਾ ਚਾਕਲੇਟ ਸੌਸ ਨਾਲ। ਖਾਸ ਕਰਕੇ ਕੇਕ ਤਾਂ ਲੱਗਦਾ ਲੱਗਦਾ ਟੇਸਟੀ ਹੈ, ਅਤੇ ਚਾਕਲੇਟ ਸੌਸ ਨਾਲ ਹੋਰ ਵੀ ਜ਼ਿਆਦਾ। ਜਿਹੜੇ ਉੱਪਰ ਲੇਅਰ ਸੀ ਉਹਦੇ ਵਿੱਚ ਮੈਂ ਨਾ ਚਾਕੂ ਨਾਲ ਥੋੜ੍ਹੀ ਥੋੜ੍ਹੀ ਗਲੀਆਂ ਕਰਤੀਆਂ, ਤਾਂ ਕਿ ਜਿਹੜੇ ਆਪਣੀ ਸੌਸ ਆਪਾਂ ਉੱਪਰ ਲਗਾਵਾਂਗੇ, ਸੌਸ ਅੰਦਰ ਤੱਕ ਚੱਲ ਜੇ। ਉੱਪਰ ਮੈਂ ਗਲੀਆਂ ਕਰਤੀਆਂ। ਕੇਕ ਮੈਂ ਬਹੁਤ ਜ਼ਿਆਦਾ ਠੰਡਾ ਨਹੀਂ ਕਰਿਆ, ਬਸ ਮੈਂ ਕੇਕ ਬਣਾ ਕੇ ਨਾ ਬਾਹਰ ਕੱਢ ਕੇ ਰੱਖ ਦਿੱਤਾ ਅਤੇ ਮੈਂ ਸੌਸ ਬਣਾ ਲਈ। ਨਾਲ ਦੀ ਨਾਲ ਹਲਕਾ ਹਲਕਾ ਜਿਹਾ ਗਰਮ ਹੀ ਸੀ ਕੇਕ ਅਤੇ ਨਾਲ ਦੀ ਨਾਲ ਮੈਂ ਸੌਸ ਪਾਉਣ ਲੱਗ ਗਈ ਉੱਪਰ। ਹਲਕਾ ਗਰਮ ਦਾ ਇਹਦਾ ਅਲੱਗ ਟੇਸਟ ਆ, ਜੇ ਤੁਸੀਂ ਠੰਡਾ ਫਰਿੱਜ ਵਿੱਚ ਰੱਖ ਕੇ ਖਾਓਗੇ ਉਹਦਾ ਅਲੱਗ ਟੇਸਟ ਹੈ। ਬਹੁਤ ਟੇਸਟੀ ਲੱਗਦਾ, ਜਿਵੇਂ ਮਰਜ਼ੀ ਤੁਸੀਂ ਖਾ ਲਓ। ਇੰਨਾ ਜ਼ਿਆਦਾ ਚੋਕਲੇਟੀ ਬਣਿਆ ਸੀ ਨਾ, ਮੂੰਹ ਵਿੱਚ ਪਾ ਕੇ ਇੰਨਾ ਜ਼ਿਆਦਾ ਅੱਛਾ ਲੱਗ ਰਿਹਾ ਸੀ, ਬਿਲਕੁਲ ਘੁਲ ਰਿਹਾ ਸੀਗਾ। ਸੌਸ ਨਾਲ ਇਹਦਾ ਟੇਸਟ ਦੁੱਗਣਾ ਹੋ ਜਾਂਦਾ। ਘਰੇ ਛੋਟੀ ਮੋਟੀ ਸੈਲੀਬ੍ਰੇਸ਼ਨ ਕਰਨੀ ਹੈ, ਬੱਚਿਆਂ ਨੂੰ ਕੋਈ ਸਰਪ੍ਰਾਈਜ਼ ਦੇਣਾ, ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋਗੇ। ਐਗਲੈਸ ਵੀ ਬਣ ਜਾਂਦਾ ਇਹ ਅਤੇ ਟੇਸਟੀ ਬਹੁਤ ਜ਼ਿਆਦਾ ਲੱਗਦਾ। ਉੱਪਰ ਮੈਂ ਇਹਦੇ ਪਾ ਰਹੀ ਹਾਂ ਚਾਕਲੇਟ, ਮੇਰੇ ਕੋਲ ਵਾਈਟ ਚਾਕਲੇਟ ਪਈ ਸੀ, ਉਹਨੂੰ ਨਾ ਮੈਂ ਕੱਦੂਕਾਸ ਕਰ ਲਿਆ। ਕੱਦੂਕਾਸ ਕਰਕੇ ਮੈਂ ਉੱਪਰ ਉਹ ਸਪ੍ਰਿੰਕਲ ਕਰ ਰਹੀ ਹਾਂ। ਤੁਸੀਂ ਹਲਕੇ ਹਲਕੇ ਜੈਮਸ ਵੀ ਲਗਾ ਸਕਦੇ ਹੋ ਸਾਈਡਾਂ 'ਤੇ, ਜਾਂ ਕਿਸੇ ਹੋਰ ਅੱਛੀ ਚੋਕਲੇਟਸ ਨਾਲ, ਥੋੜ੍ਹੇ ਥੋੜ੍ਹੇ ਚੋਕਲੇਟ ਨਾਲ ਡੈਕੋਰੇਸ਼ਨ ਕਰ ਸਕਦੇ ਹੋ, ਜਾਂ ਸਿੰਪਲ ਰੱਖ ਲਓ, ਉਹ ਵੀ ਅੱਛਾ ਲੱਗੂਗਾ। ਅਤੇ ਕੇਕ ਆਪਣਾ ਦੇਖੋ ਬਣ ਕੇ ਤਿਆਰ ਹੈ।
ਬਹੁਤ ਜ਼ਿਆਦਾ ਯੰਮੀ ਲੱਗਦਾ ਔਰ ਕੋਈ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਬਿਸਕਿਟ ਕੇਕ ਨੂੰ ਨਾ ਜ਼ਿਆਦਾ ਟਾਈਮ ਨਹੀਂ ਲੱਗਦਾ, ਜ਼ਿਆਦਾ ਇਹਨੂੰ ਸਮਾਨ ਨਹੀਂ ਚਾਹੀਦਾ ਹੁੰਦਾ, ਸਿਰਫ ਬਿਸਕਿਟਸ ਹੀ ਚਾਹੀਦੇ ਹੁੰਦੇ ਨੇ। ਅੱਧਾ ਕੁ ਸਮਾਨ ਨਾਲ ਹੀ ਕੇਕ ਬਣ ਕੇ ਤਿਆਰ ਹੋ ਜਾਂਦਾ। ਬਹੁਤ ਜ਼ਿਆਦਾ ਟੇਸਟੀ ਲੱਗਦਾ, ਬਹੁਤ ਸੋਫਟ ਬਣਦਾ ਅੰਦਰੋਂ। ਅਤੇ ਜਦੋਂ ਆਪਾਂ ਚੋਕਲੇਟ ਸੌਸ ਇਹਦੇ ਉੱਪਰ ਲਗਾ ਦਿੰਦੇ ਹਾਂ ਨਾ, ਫਿਰ ਤਾਂ ਹੋਰ ਵੀ ਜ਼ਿਆਦਾ ਅੱਛਾ ਲੱਗਦਾ। ਹੁਣ ਮੈਂ ਤੁਹਾਨੂੰ ਇੱਕ ਪੀਸ ਦਾ ਕੱਟ ਕੇ ਵੀ ਦਿਖਾਉਂਦੀ ਹਾਂ, ਬਹੁਤ ਜ਼ਿਆਦਾ ਸੋਫਟ ਬਣਿਆ ਸੀਗਾ। ਪਰ ਬਣਾਇਆ ਮੈਂ ਥੋੜ੍ਹਾ ਹੀ, ਕਿਉਂਕਿ ਮੈਂ ਕਿੰਨਾ ਕੁ ਖਾ ਲੂੰਗੀ ਇੱਕ ਪੀਸ, ਵੱਧ ਤੋਂ ਵੱਧ ਦੋ ਖਾ ਲੂੰਗੀ, ਹੈ ਨਾ। ਦਵਿੰਦਰ ਚੋਕਲੇਟ ਪਸੰਦ ਹੀ ਨਹੀਂ ਕਰਦੇ, ਨਾ ਉਹ ਚੋਕਲੇਟ ਖਾਂਦੇ ਨੇ, ਨਾ ਉਹ chocolate cake ਖਾਂਦੇ ਨੇ, ਉਹ ਸਿਰਫ ਚੋਕਲੇਟ ਵੀ ਡਰਾਈ ਫਰੂਟ ਵਾਲਾ ਖਾਂਦੇ ਨੇ, ਸਿੰਪਲ ਚੋਕਲੇਟ ਵੀ ਨਹੀਂ ਖਾਂਦੇ। ਇਸ ਕਰਕੇ ਮੈਂ ਥੋੜ੍ਹਾ ਹੀ ਬਣਾਇਆ ਜਿਹੜਾ ਇੱਕ ਦਿਨ 'ਚ ਖਤਮ ਹੋ ਜੇ।
ਟਾਈਮ ਹੋ ਰਿਹਾ 2:30 ਵਜੇ ਦਾ ਅਤੇ ਮੈਂ ਹੁਣ ਮੈਂ ਕਿਹਾ ਕੱਪੜੇ ਪ੍ਰੈਸ ਕਰ ਲਾਂ। ਹੈਗੇ ਦੋ ਤਿੰਨ ਕੱਪੜੇ ਨੇ, ਇੱਕ ਮੇਰਾ ਸੂਟ, ਇੱਕ ਦਵਿੰਦਰ ਦੀ ਸ਼ਰਟ ਹੈ, ਬਸ ਤਿੰਨ ਕੱਪੜੇ ਨੇ। ਪਰ ਜਿੰਨੇ ਕੁ ਹੈਗੇ ਨਾਲ ਦੀ ਨਾਲ ਪ੍ਰੈਸ ਕਰ ਲਾਂਗੇ ਤਾਂ ਆਪਣਾ ਕੰਮ ਨਾਲ ਦੀ ਨਾਲ ਹੀ ਖਤਮ ਹੋ ਜਾਂਦਾ, ਇਕੱਠਾ ਐ ਨਹੀਂ ਹੁੰਦਾ ਹੈਗਾ, ਹੈ ਨਾ। ਫਿਰ ਪ੍ਰੈਸ ਨਹੀਂ ਕਰਾਂਗੇ ਤਾਂ ਅਲਮਾਰੀ 'ਚ ਕੱਪੜੇ ਨਹੀਂ ਟਿਕਣਗੇ, ਫਿਰ ਬਾਹਰ ਕਿਤੇ ਨਾ ਕਿਤੇ ਪਏ ਰਹਿਣਗੇ, ਉਹਨਾਂ ਦੇ ਪਿਆਂ 'ਤੇ ਤਾਂ ਮਿੱਟੀ ਘੱਟਾ ਪੈ ਰਹੂ, ਵਲ ਹੋਰ ਜ਼ਿਆਦਾ ਪੈਣਗੇ। ਇਸ ਕਰਕੇ ਨਾਲ ਦੀ ਨਾਲ ਪ੍ਰੈਸ ਕਰਦੀ ਵਲ ਵੀ ਨਹੀਂ ਪਿਆਂ 'ਚ ਜ਼ਿਆਦਾ ਪੈਂਦੇ। ਅਤੇ ਇੱਕ ਮੈਨੂੰ ਸਵਾਲ ਆ ਰਿਹਾ ਸੀਗਾ ਕੇਕ ਵਾਲੀ ਰੈਸਪੀ 'ਤੇ ਕਿ ਜਿਹੜੇ ਐਗ ਨਹੀਂ ਖਾਂਦੇ ਉਹ ਕੇਕ ਦੀ ਜਗ੍ਹਾ ਕੀ ਯੂਜ਼ ਕਰਨ। ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਸੀ ਵੀ ਤੁਸੀਂ ਐਗਸ ਦੀ ਜਗ੍ਹਾ ਤੁਸੀਂ ਮਿਲਕ ਮੇਡ ਕੰਡੈਂਸਡ ਮਿਲਕ ਯੂਜ਼ ਕਰ ਸਕਦੇ ਹੋ ਜੇ ਤੁਹਾਨੂੰ ਟੇਸਟ ਬਹੁਤ ਅੱਛਾ ਚਾਹੀਦਾ। ਜੇ ਉਹ ਵੀ ਨਹੀਂ ਤੁਸੀਂ ਬਾਏ ਕਰ ਸਕਦੇ, ਚਲੋ ਨਹੀਂ ਇੱਕ ਟਾਈਮ ਹੁੰਦਾ ਜਾਂ ਬਾਜ਼ਾਰ ਨਹੀਂ ਜਾਇਆ ਜਾਂਦਾ, ਤੁਸੀਂ ਦਹੀਂ ਪਾ ਲਿਓ। ਜਿਵੇਂ ਇੱਕ ਕੱਪ ਮੈਦਾ ਲੈ ਰਹੇ ਹੋ ਤਾਂ ਉਹਦੇ ਵਿੱਚ ਤੁਸੀਂ ਅੱਧਾ ਕੱਪ ਦਹੀਂ ਪਾ ਲਿਓ। ਦਹੀਂ ਠੰਡੀ ਨਾ ਹੋਵੇ ਫਰਿੱਜ ਵਾਲੀ, ਉਹਨੂੰ ਪਹਿਲਾਂ ਹੀ ਫਰਿੱਜ 'ਚੋਂ ਬਾਹਰ ਕੱਢ ਕੇ ਰੱਖ ਦਿਓ। ਦਹੀਂ ਪਾ ਕੇ ਵੀ ਕੇਕ ਬਣ ਜਾਂਦਾ ਹੁੰਦਾ। ਇੱਕ ਕੱਪ ਮੈਦੇ ਵਿੱਚ ਅੱਧਾ ਕੱਪ, ਜੇ ਡੇਢ ਕੱਪ ਮੈਦਾ ਪਾਉਂਗੀ ਤਾਂ ਪੌਣਾ ਕੱਪ, ਹੈ ਨਾ, ਯਾਨੀ ਮੈਦੇ ਤੋਂ ਅੱਧੀ ਕੁਆਂਟਿਟੀ ਦਹੀਂ ਦੀ ਪਊਗੀ ਅਤੇ ਅੱਧਾ ਕੱਪ ਹੀ ਫਿਰ ਉਹਦੇ ਵਿੱਚ ਤੁਸੀਂ ਜੋ ਵੀ ਪਾਉਂਗੇ, ਮਲਾਈ ਜਾਂ ਬਟਰ ਜਾਂ ਘਿਓ, ਉਹ ਪਾਇਓ। ਬਾਕੀ ਜਦੋਂ ਵੀ ਆਪਾਂ ਕੋਈ ਰੈਸਪੀ ਟਰਾਈ ਕਰਦੇ ਹਾਂ, ਉਹ 'ਚ ਕਮੀ ਪੇਸ਼ੀ ਰਹਿੰਦੀ ਹੈ, ਤੁਸੀਂ ਜ਼ਰੂਰ ਨੋਟ ਕਰੋ ਉਹਨੂੰ, ਚੀਜ਼ 'ਤੇ ਗੌਰ ਕਰੋ, ਆਪਣੀ ਗਲਤੀ 'ਤੇ ਗੌਰ ਕਰੋ ਵੀ ਇਹ ਚੀਜ਼, ਇਹ ਗਲਤੀ ਕਿਉਂ ਹੋ ਗਈ, ਕੀ ਕਾਰਨ ਹੋ ਗਿਆ, ਹੈ ਨਾ। ਫਿਰ ਉਹਨੂੰ ਅਗਲੀ ਵਾਰ ਸੁਧਾਰੋ, ਫਿਰ ਰੈਸਪੀ ਹੌਲੀ ਹੌਲੀ ਕਰਕੇ ਵਧੀਆ ਬਣਦੀ ਜਾਂਦੀ, ਆਪਣੇ ਨਾਪ ਵੀ ਵਧੀਆ ਸੈੱਟ ਹੋ ਜਾਂਦੇ ਨੇ। ਅਤੇ ਬਸ ਇਹ ਹੁੰਦਾ ਕਿ ਜਿੰਨੀ ਵਾਰ ਆਪਾਂ ਵਾਰੀ ਵਾਰੀ ਟਰਾਈ ਕਰਾਂਗੇ, ਉਨੀ ਵਾਰੀ ਹੀ ਆਪਣੀ ਰੈਸਪੀ ਵਧੀਆ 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 ਬਣਦੀ ਜਾਊਗੀ, ਆਪਣੀ ਗਲਤੀਆਂ ਘਟਦੀਆਂ ਜਾਣਗੀਆਂ। ਇੱਕ ਟਾਈਮ ਆਪਾਂ ਪਰਫੈਕਸ਼ਨ ਲੈਵਲ 'ਤੇ ਪਹੁੰਚ ਜਾਂਦੇ ਹੁੰਦੇ ਹੈਗੇ। ਬਸ ਟਰਾਈ ਜ਼ਰੂਰ ਕਰੋ, ਪਰ ਡਰੋ ਨਾ ਕਿਸੇ ਵੀ ਚੀਜ਼ ਤੋਂ ਵੀ ਮੈਂ ਕਰ ਨਹੀਂ ਸਕਦੀ, ਮੈਥੋਂ ਤਾਂ ਹੁੰਦਾ ਨਹੀਂ ਜੀ, ਉਦੋਂ ਮੈਂ ਟਰਾਈ ਕੀਤਾ ਸੀ, ਮੈਥੋਂ ਵਧੀਆ ਨਹੀਂ ਬਣਿਆ, ਹੈ ਨਾ, ਵੀ ਮੈਂ ਤਾਂ ਨਹੀਂ ਕਰ ਸਕੂੰਗੀ। ਐਂ ਆਪਦਾ ਕੌਨਫੀਡੈਂਸ ਲੋ ਨਾ ਕਰੋ ਕਦੇ ਵੀ। ਕਰ ਸਕਦੇ ਹਾਂ, ਗਲਤੀ ਹੋ ਜਾਂਦੀ ਕਈ ਵਾਰ, ਨਹੀਂ ਚੀਜ਼ ਕੋਈ ਪਰਫੈਕਟ ਬਣਦੀ। ਮੇਰੇ ਤੋਂ ਹੁਣ ਵੀ ਕਈ ਕਈ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਪਰ ਇਹ ਤਾਂ ਨਹੀਂ ਵੀ ਆਪਾਂ ਆਸ ਹੀ ਛੱਡ ਦੋ ਵੀ ਮੈਥੋਂ ਤਾਂ ਹੁੰਦਾ ਨਹੀਂ ਤੇ ਮੈਂ ਕਰ ਨਹੀਂ ਸਕਦੀ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ, ਦਹੀਂ ਨਾਲ ਟਰਾਈ ਕਰ ਲਓ ਜਿਹੜੇ ਐਗ ਨਹੀਂ ਖਾਂਦੇ, ਜਿਹੜੇ ਐਗ ਖਾਂਦੇ ਨੇ ਐਗ ਨਾਲ ਟਰਾਈ ਕਰ ਲਿਓ।
ਟਾਈਮ ਹੋ ਗਿਆ 3:30 ਦਾ, 3:30 ਹੋ ਗਏ ਅਤੇ ਹੁਣ ਮੈਂ ਇੱਧਰ ਰੱਖ ਰਹੀ ਆਪਣੀ ਚਾਹ। ਚਾਹ ਬਣ ਰਹੀ ਆ।
ਤੇ ਇਸ ਤੋਂ ਪਹਿਲਾਂ ਮੈਂ ਵਾਸ਼ਰੂਮ ਡੀਪ ਕਲੀਨ ਕਰਕੇ ਆਈ ਹਾਂ। ਇੰਨੇ ਕੰਮ, ਇੰਨੇ ਕੰਮ, ਪਰ ਹੁਣ ਇਸ ਤੋਂ ਬਾਅਦ ਮੈਂ ਫਰੀ ਹਾਂ। ਚਾਹ ਪੀ ਕੇ ਫਰੀ ਹਾਂ, ਮੈਨੂੰ ਸ਼ਾਮ ਦੀ ਕੋਈ ਟੈਨਸ਼ਨ ਨਹੀਂ, ਸਿਰਫ ਆਟਾ ਗੁੰਨਣਾ ਹੋਊਗਾ, ਦਾਲ ਸਬਜ਼ੀ ਮੇਰੇ ਕੋਲ ਪਈ ਆ, ਉਹਦੀ ਕੋਈ ਟੈਨਸ਼ਨ ਨਹੀਂ ਹੈ ਨਾ, ਬਣੀ ਪਈ ਹੈ। ਤੇ ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਕੰਮ ਯਾਦ ਵੀ ਨਹੀਂ, ਮੈਂ ਕਰਨਾ ਵੀ ਨਹੀਂ ਚਾਹੁੰਦੀ, ਮੈਂ ਰੈਸਟ ਕਰਨਾ ਚਾਹੁੰਦੀ ਹਾਂ। ਜੇ ਦਵਿੰਦਰ ਟਾਈਮ ਨਾਲ ਘਰੇ ਆ ਗਏ ਤਾਂ ਉਹਨਾਂ ਨੂੰ ਕਹੂੰਗੀ ਮੈਨੂੰ ਪਾਰਕ ਲੈ ਕੇ ਚੱਲੋ, ਮੈਂ ਪਾਰਕ 'ਚ ਵਾਕ ਕਰਨ ਜਾਣਾ ਅੱਜ। ਮੇਰਾ ਬਹੁਤ ਜੀਅ ਕਰਦਾ ਪਾਰਕ ਜਾ ਕੇ ਵਾਕ ਕਰਾਂ, ਆਲੇ ਦੁਆਲੇ ਥੋੜ੍ਹੇ ਲੋਕ ਹੋਣ, ਉਹ ਵੀ ਵਾਕ ਕਰਦੇ ਹੋਣ, ਤੁਹਾਨੂੰ ਅੱਛੀ ਮੋਟੀਵੇਸ਼ਨ ਮਿਲੇ ਹੈ ਨਾ, ਇੱਕ ਅੱਛੀ ਤੁਹਾਨੂੰ ਗਰੀਨਰੀ ਦੇਖਣ ਨੂੰ ਮਿਲੇ। ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗਦੀ ਹੈ। ਨੇਚਰ ਮੈਨੂੰ ਬਹੁਤ ਵਧੀਆ ਲੱਗਦਾ, ਨੇਚਰ ਨਾਲ ਜੁੜਨਾ, ਨੇਚਰ ਵੱਲ ਵੇਖਣਾ ਹੈ ਨਾ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਮਨ ਨੂੰ ਇੰਨੀ ਸੰਤੁਸ਼ਟੀ, ਇੰਨਾ ਸਕੂਨ ਮਿਲਦਾ, ਤੁਹਾਡਾ ਸਾਰਾ ਸਟਰੈਸ ਦੂਰ ਹੋ ਜਾਂਦਾ ਗਰੀਨਰੀ ਦੇਖ ਕੇ। ਤੁਸੀਂ ਜਿੰਨਾ ਤੁਸੀਂ ਨੇਚਰ ਦੇ ਨੇੜੇ ਜਾਓਗੇ, ਉਨਾ ਤੁਹਾਡਾ ਸਟਰੈਸ ਦੂਰ ਹੋ ਜਾਊਗਾ। ਚਲੋ ਦੇਖਾਂਗੇ ਜੇ ਉਹਨਾਂ ਨੂੰ ਟਾਈਮ ਹੋਊਗਾ, ਉਹ ਵੀ ਮਾਂ ਦਾ ਪੁੱਤ ਇਹ ਜਾ ਕੇ ਬਸ ਬਹੁਤ ਬਿਜ਼ੀ, ਬਹੁਤ ਬਿਜ਼ੀ, ਬਹੁਤ ਬਿਜ਼ੀ, ਜਿੰਨਾ ਵੀ ਕਹਿ ਦੋ ਮੈਨੂੰ ਐਂ ਲੱਗਦਾ ਵੀ ਦੁਨੀਆ 'ਚ ਸਭ ਤੋਂ ਬਿਜ਼ੀ ਬੰਦਾ ਮੇਰਾ ਘਰ ਵਾਲਾ, ਵੀ ਉਦੋਂ ਬਿਜ਼ੀ ਬੰਦਾ ਕੋਈ ਹੈ ਹੀ ਨਹੀਂ ਗਾ। ਬਹੁਤ ਬਿਜ਼ੀ ਹੈ, ਉਹਨਾਂ ਨੂੰ ਟਾਈਮ ਕੱਢਣਾ ਬਹੁਤ ਔਖਾ। ਚਲੋ ਦੇਖਦੇ ਹਾਂ ਕੀ ਮੰਨ ਜਾਣ, ਟਾਈਮ ਹੋਵੇ। ਚਾਹ ਬਣਾ ਲਈਏ, ਚਾਹ ਪੀਂਦੇ ਹਾਂ, ਫਿਰ ਮੈਂ ਰੈਸਟ ਕਰਦੀ ਹਾਂ। ਇੱਧਰ ਮੈਂ ਮਿਰਚਾਂ ਪਾ ਲਈਆਂ ਮਿਕਸੀ ਵਾਲੇ ਜਾਰ 'ਚ। ਇੰਨੀਆਂ ਕੁ ਮਿਰਚਾਂ ਸੀ ਸੁਕਾਈਆਂ, ਜਿਹੜੇ ਸੁੱਕੀਆਂ ਨੇ ਬਾੜੀ 'ਚੋਂ ਤੋੜੀਆਂ ਸੀ, ਇਹਨਾਂ ਨੂੰ ਮੈਂ ਪੀਸ ਲਾਉਂਦੀ ਹਾਂ, ਪੀਸ ਕੇ ਰੱਖ ਦਿੰਦੀ ਹਾਂ, ਸੁੱਕੀਆਂ ਪਈਆਂ ਨੇ। ਫਿਰ ਇੰਨੀਆਂ ਕੁ ਮੈਂ ਕਿਵੇਂ ਕਿੱਥੇ ਸੰਭਾਲੂੰਗੀ ਹੈ ਨਾ। ਮੈਂ ਚਲੋ ਜਿੰਨਾ ਕੁ ਪਾਊਡਰ ਬਣੂਗਾ ਉਨਾ ਕੁ ਬਣਾ ਕੇ ਰੱਖ ਲੈਂਦੀ ਹਾਂ। ਛੋਟੇ ਜਾਰ ਵਿੱਚ ਪਾਈਆਂ ਨੇ, ਬਾਹਰਲੀ ਕਿਚਨ 'ਚ ਉੱਧਰ ਮਿਕਸੀ ਪਈ ਹੈ ਨਾ, ਉਹ 'ਚ ਪੀਸ ਕੇ ਲੈ ਕੇ ਆਉਣੀ ਆ। ਤੇ ਇੱਧਰ ਮੈਂ ਰੱਖਤਾ ਘਿਓ ਗਰਮ ਕਰਨਾ। ਕੱਲ੍ਹ ਮਲਾਈ ਬਣਾਈ ਸੀ, ਮੱਖਣ ਆਇਆ ਸੀ ਨਿਕਲਿਆ ਸੀ ਜਿਹੜਾ, ਇੱਕ ਵਾਰ ਤਾਂ ਕੱਲ੍ਹ ਗਰਮ ਕਰਕੇ ਫਰਿੱਜ ਵਿੱਚ ਰੱਖਤਾ ਸੀ। ਸੈਕਿੰਡ ਟਾਈਮ ਲੱਸੀ ਕੱਢ ਕੇ ਇਹਦੇ ਵਿੱਚੋਂ ਤੇ ਮੈਂ ਹੁਣ ਗਰਮ ਕਰਨਾ ਰੱਖਿਆ। ਫਾਈਨਲੀ ਇਹਦਾ ਘਿਓ ਬਣ ਜੂ ਤੇ ਡੱਬੇ 'ਚ ਪਾ ਕੇ ਆਪਦਾ ਕਰ ਲਾਂਗੇ ਸਟੋਰ। ਫਿਰ ਚਲੋ ਭਾਂਡਾ ਵੀ ਫਰਿੱਜ ਵਿੱਚੋਂ ਨਿਕਲੂਗਾ।
ਟਾਈਮ ਹੋ ਰਿਹਾ 5:30 ਦਾ। ਮਾਨਸਾ ਅਸੀਂ ਆ ਤਾਂ ਗਏ, ਪਾਰਕ ਵਿੱਚ ਆਏ ਸੀ ਵਾਕ ਕਰਨ, ਪਰ ਪਾਰਕ 'ਚ ਐਕਚੁਅਲੀ ਹੋ ਰਿਹਾ ਸੀ, ਅੱਜ ਲੱਗਿਆ ਸੀ ਫਲਾਵਰ ਸ਼ੋਅ, ਫਲਾਵਰ ਸ਼ੋਅ ਉੱਥੇ ਹੋਇਆ ਸੀਗਾ, ਉਸ ਕਰਕੇ ਰਸ਼ ਬਹੁਤ ਜ਼ਿਆਦਾ, ਟ੍ਰੈਫਿਕ ਬਹੁਤ ਜ਼ਿਆਦਾ, ਫਿਰ ਅਸੀਂ ਪਾਰਕ 'ਚ ਗਏ ਨਹੀਂ। ਦਵਿੰਦਰ ਕਹਿੰਦੇ ਮੈਨੂੰ ਪਤਾ ਵੀ ਸਵੇਰੇ ਮੈਥੋਂ ਲੰਘਿਆ ਸੀ, ਵੀ ਮੈਨੂੰ ਪਤਾ ਸੀ ਫਲਾਵਰ ਸ਼ੋਅ ਕਹਿੰਦੇ, ਪਰ ਮੇਰੇ ਯਾਦ ਨਹੀਂ ਰਿਹਾ ਹੈਗਾ। ਤੇ ਉਸ ਤੋਂ ਬਾਅਦ ਹੁਣ ਅਸੀਂ ਬਾਜ਼ਾਰ 'ਚ ਇੱਕ ਦੋ ਕੰਮ ਕਰ ਲੈਂਦੇ। ਇੱਕ ਐਗ ਖਤਮ ਹੋਏ ਪਏ ਸੀ, ਬ੍ਰੈਡ ਲੈਣੇ ਸੀ, ਉਹ ਲਏ ਨੇ, ਮੋਰ 'ਚੋਂ ਲੈ ਲਿਓ, ਪਿੱਛੇ ਝੋਲਾ ਪਿਆ ਨਾ। ਝੋਲਾ ਮੈਂ ਹਮੇਸ਼ਾ ਆਪਦਾ ਨਾਲ ਲੈ ਕੇ ਆਉਣੀ ਹੁੰਦੀ ਜਦੋਂ ਆਈਏ, ਕਿਉਂਕਿ ਫਿਰ ਨਾ ਮੋਰ 'ਚੋਂ ਜੇ ਆਈਏ ਤਾਂ ਇੱਥੋਂ ਕੈਰੀ ਬੈਗ ਦਿੰਦੇ ਨਹੀਂ, ਜੇ ਪੇਪਰ ਬੈਗ ਦੇ ਦਿੰਦੇ ਨੇ, ਉਹਨਾਂ 'ਚ ਕੋਈ ਸਮਾਨ ਨਹੀਂ ਪੈਂਦਾ। ਫਿਰ ਝੋਲਾ ਆਪਦਾ ਠੀਕ ਰਹਿੰਦਾ, ਜੋ ਕਾਰ 'ਚੋਂ ਘਰੇ ਆ ਕੇ ਉਤਰਦੇ ਆ ਸਮਾਨ ਖਿੰਡਦਾ ਜੇ ਨਹੀਂ, ਆਪਦਾ ਝੋਲਾ ਉਤਾਰੋ ਤੇ ਅੰਦਰ ਚੱਲੋ, ਹਨਾ। ਤੇ ਹੁਣ ਇੱਕ ਸ਼ਾਪ ਤੇ ਹੋਰ ਜਾ ਕੇ ਆਉਣਾ, ਉੱਥੇ ਕੰਮ ਆ, ਦਵਿੰਦਰ ਕਹਿੰਦੇ ਦਵਿੰਦਰ ਨੂੰ ਕੰਮ ਆ, ਉੱਥੇ ਜਾਂਦੇ ਆ। ਤੇ ਹੁਣ ਦਵਿੰਦਰ ਨੂੰ ਨਾਰੀਅਲ ਪਾਣੀ ਲੈਣ ਉਤਰੇ ਸੀਗੇ। ਬਸ ਇੱਕ ਦੋ ਕੰਮ ਬਾਜ਼ਾਰ ਵਾਲੇ ਕਰ ਲੈਂਦੇ ਆ। ਤੇ ਸੈਰ ਤਾਂ ਅੱਜ ਨਹੀਂ ਹੋਈ। ਮੈਂ ਦਵਿੰਦਰ ਨੂੰ ਹੱਸ, ਮੈਂ ਕਿ ਤੁਸੀਂ ਤਾਂ ਮੇਰੀ ਘਰੋਂ ਸੈਰ ਵਿਹੜੇ 'ਚ ਜਿਹੜੀ ਵੀ ਕਰਦੀ ਸੀ ਉਹ ਵੀ ਮਿਸ ਕਰਾਤੀ। ਐਨੀਵੇਜ਼ ਇਹ ਵੀ ਠੀਕ ਹੈ, ਆਊਟਿੰਗ ਜੀ ਹੋ ਜੂਗੀ ਇੱਕ, ਆਪਣਾ ਮਾਈਂਡ ਚੇਂਜ ਹੋ ਜਾਂਦਾ ਨਾ, ਆਊਟਿੰਗ ਹੋ ਜਾਂਦੀ ਆ। ਤੇ ਚੱਲਦੇ ਇੱਕ ਦੋ ਕੰਮ ਹੋਰ ਕਰਦੇ ਆ, ਉਸ ਤੋਂ ਬਾਅਦ ਫਿਰ ਜਾਵਾਂਗੇ ਘਰੇ। ਘਰੇ ਅੱਜ ਮੈਨੂੰ ਕੋਈ ਕੰਮ ਨਹੀਂ ਸੀ, ਦਾਲ ਸਬਜ਼ੀ ਨਹੀਂ ਸੀ, ਫ੍ਰੀ ਸੀ ਮੈਂ ਵੀ। ਮੈਨੂੰ ਫਿਰ ਕਹਿੰਦੇ ਘਰੇ ਵੀ ਫ੍ਰੀ ਰਹਿ ਕੇ ਕੀ ਕਰਦੇ, ਚਲੋ ਕੁਛ ਤਾਂ ਆਉਣ ਦਾ ਫਾਇਦਾ ਹੀ ਹੋ। ਮੈਨੂੰ ਕਹਿੰਦਾ ਕੁਛ ਖਾ ਲਾ, ਮੈਂ ਕਿਹਾ ਨਹੀਂ ਖਾਣਾ ਤਾਂ ਮੈਂ ਕੁਛ ਨਹੀਂ, ਮੈਂ ਸੈਰ ਕਰਨ ਆਈ ਸੀ, ਨਹੀਂ ਤਾਂ ਮੈਂ ਕੈਲਰੀਜ਼ ਹੋਰ ਤੁਸੀਂ ਮੇਰੀ ਵਧਾ ਕੇ ਇੱਥੋਂ ਘਰੋਂ ਲੈ ਕੇ ਜਾਓਗੇ, ਹਨਾ।
ਚਲੋ ਜੀ, ਹੁਣ ਦਵਿੰਦਰ ਨੂੰ ਆ ਜਾਂਦਾ, ਫਿਰ ਆਪਾਂ ਚੱਲਦੇ ਹਾਂ ਬਾਜ਼ਾਰ ਵਿੱਚ, ਅੱਗੇ ਕੰਮ ਕਰਦੇ ਹਾਂ। ਇੱਧਰ ਆ ਗਿਆ ਆਪਣੇ ਬਿਸਕਿਟ, ਆਟਾ ਬਿਸਕਿਟ ਤੇ ਬ੍ਰੈਡ। ਬ੍ਰੈਡ ਸਾਨੂੰ ਮੋਰ 'ਚ ਨਹੀਂ ਮਿਲੀ, ਡੇਟ ਬਹੁਤ ਨੇੜੇ ਦੀ ਮਿਲ ਰਹੀ, ਐਕਸਪਾਇਰ ਡੇਟ, ਪਰ ਇਹ ਫਿਰ ਹੋਰ ਸ਼ਾਪ ਤੋਂ ਲਈ ਨੇ। ਅਸੀਂ ਜਿਹਨਾਂ ਦੇ ਗਰੋਸਰੀ ਲੈਂਦੇ ਹਾਂ, RK ਗਰੋਸਰਸ ਤੇ ਆਟਾ ਬਿਸਕਿਟ 3 ਬਾਕਸਸ। ਨਮਕੀਨ ਕਿ ਮਿੱਠੇ ਨੇ ਬਿਸਕਿਟਸ, ਹੋਮਮੇਡ ਸ਼ੱਕਰ ਵਾਲੇ ਨੇ। ਮੈਂ ਆਪਣੇ ਡਿਨਰ ਵਿੱਚ ਬਣਾ ਲਿਆ ਦਾਲ ਵਾਲਾ ਚੀਲਾ, ਦਾਲ ਤੇ ਕਿਨੂਆ ਵਾਲਾ ਚੀਲਾ। ਮੇਰੇ ਕੋਲ ਕੱਲ੍ਹ ਵਾਲਾ ਪੀਸਿਆ ਹੋਇਆ ਬੈਟਰ ਪਿਆ ਸੀ, ਵਿੱਚ ਪਾ ਕੇ ਸਬਜ਼ੀਆਂ ਤੇ ਮੈਂ ਬਣਾ ਲਿਆ ਚੀਲਾ। ਇਹ ਹੈਗਾ ਮੇਰਾ ਅੱਜ ਦਾ ਡਿਨਰ।